ਬਿਲਕੁਲ ਜੀ, ਜਦੋਂ ਉੱਥੋਂ 111 ਦਾ ਜਥਾ ਤੋਰਿਆ, ਲੋਕ ਇਹ ਮਾਨਸਿਕ ਤੌਰ ਤੇ ਤਿਆਰ ਹੋ ਕੇ ਆਏ ਸੀ। ਬਲਾਦਾ ਸਪੀਚ ਵੀ ਕੀਤੀ ਗਈ ਵੀ ਜੇ ਕਿਸੇ ਨੂੰ ਕੋਈ ਦਵਾਈ ਲੈਂਦਾ ਜਾਂ ਡਰ ਉਹ ਪਛਾਣ ਮੁੜ ਜੇ, ਪਰ ਲੋਕ ਜਿਹੜੇ ਇਹ ਮਾਨਸਿਕ ਤੌਰ ਤੇ ਤਿਆਰ ਹੋ ਗਏ ਵੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਤੋਂ ਪਹਿਲੋਂ ਸਾਡੀ ਸ਼ਹੀਦੀ ਹੋਊਗੀ। ਐਮਐਸਪੀ ਦੇ ਗਰੰਟੀ ਕਾਨੂੰਨ ਡਾਕਟਰ ਸਵਾਮੀਨਾਥਨ ਜਿਹੜਾ 12 ਮੰਗਾਂ ਤੇ ਸੰਘਰਸ਼ ਚੱਲ ਰਿਹਾ, ਉਹਨੂੰ ਆਪਾਂ ਪੂਰਨਯੋਗ ਲਾਗੂ ਕਰਾਉਣਾ ਵਾ। ਸ਼ਹੀਦੀਆਂ ਜਿੰਨੀਆਂ ਮਰਜ਼ੀ ਹੋ ਜਾਣ, ਫਿਰ ਡਰ ਨਹੀਂ। ਜਦੋਂ ਲੋਕ ਮਾਨਸਿਕ ਤੌਰ ਤੇ ਤਿਆਰ ਹੋ ਜਾਣ ਤੇ ਫਿਰ ਲੋਕਾਂ ਨੂੰ ਡਰ ਕਾਹਦਾ? ਵੇਖੋ, ਸ਼ਾਂਤਮਈ ਰਹਿ ਕੇ ਇੱਥੇ ਪੁਲਿਸ ਜਿੱਦਾਂ ਮਰਜ਼ੀ ਕੋਈ ਸ਼ਿੱਦਤ ਕਰ ਲੇ, ਪਰ ਇਹ ਲੋਕ ਜਾਂ ਸ਼ਾਂਤਮਈ ਰਹਿਣਗੇ ਜੀ।
ਤਾਂ ਠੰਡ ਬਹੁਤ ਹੈ, ਠੰਡ ਦੇ ਚੱਲਦਿਆਂ ਕੀ ਸਿੰਘ ਸਾਹਿਬ ਤੁਸੀਂ ਲਗਭਗ 13 ਫਰਵਰੀ ਤੋਂ ਇੱਥੇ ਡਟੇ ਹੋਏ ਹੋ, ਅੱਜ ਮਰਨ ਵਰਤ ਉੱਤੇ ਬੈਠੇ ਹੋ, ਆਪਣੇ ਆਪ ਨੂੰ ਤਿਆਰ ਕਰਕੇ ਆਏ ਹੋ, ਠੰਡ ਬਹੁਤ ਹੈ, ਬਹੁਤ ਸਾਰੀਆਂ ਪ੍ਰੋਬਲਮਸ ਆਉਣਗੀਆਂ, ਤਾਂ ਤਿਆਰੀ ਕਰ ਲਈ ਹੈ, ਮਾਨਸਿਕ ਤੌਰ ਤੇ ਤਿਆਰ ਹੋ ਕੇ ਆਏ ਹੋ?
ਦੇਖੋ, ਮਾਨਸਿਕ ਤੌਰ ਤੇ ਤਾਂ ਅਸੀਂ ਪਹਿਲਾਂ ਤੋਂ ਹੀ ਤਿਆਰ ਸੀ ਵੀ ਜੰਗ ਜਿੱਤ ਕੇ ਘਰਾਂ ਨੂੰ ਮੁੜਨਾ। ਤੇ ਹੁਣ ਰਹੀ ਗੱਲ ਸ਼ਹਾਦਤਾਂ ਦੀ, ਜਦੋਂ ਸਾਡਾ ਬੁੱਢਾ ਜਰਨੈਲ ਜੇ 51 ਦਿਨ ਮਰਨ ਵਰਤ ਤੇ ਬੈਠ ਸਕਦਾ, ਉਹ ਆਪ ਦੀ ਸ਼ਹੀਦੀ ਦੇ ਸਕਦਾ, ਤਾਂ ਅਸੀਂ ਕਿਉਂ ਨਹੀਂ? ਕਿਉਂਕਿ ਉਹ ਕਿਸਾਨੀ ਦਾ ਇੱਕ ਅਨਮੋਲ ਹੀਰਾ ਸਾਥੋਂ ਨਹੀਂ ਵੇਖਿਆ ਗਿਆ, ਸਾਡੇ ਹੱਥਾਂ 'ਚੋਂ ਜਾਂਦਾ ਹੋਇਆ। ਇਸ ਕਰਕੇ ਅਸੀਂ ਇਹ ਜਿਹੜਾ ਨਿਰਣਾ ਲਿਆ, ਮੀਟਿੰਗ ਕਰਕੇ ਕੱਲ੍ਹ ਨਿਰਣਾ ਲਿਆ ਵੀ ਅਸੀਂ ਵੀ ਮਰਨ ਵਰਤ ਤੇ ਬੈਠਾਂਗੇ। ਪ੍ਰਮਾਤਮਾ ਕਰੇ, ਅਸੀਂ ਅਰਦਾਸ ਵੀ ਕਰਦੇ ਹਾਂ ਪ੍ਰਮਾਤਮਾ ਅੱਗੇ ਵੀ ਉਹਨਾਂ ਤੋਂ ਪਹਿਲਾਂ ਸਾਡੀ ਸ਼ਹੀਦੀ ਹੋਵੇ।
ਤਾਂ ਕਿਸਾਨ ਪੂਰੀ ਤਰ੍ਹਾਂ ਮਾਨਸਿਕ ਤੌਰ ਤੇ ਤਿਆਰ ਹੋ ਕੇ ਆਏ ਨੇ। ਸੁਖਜੀਤ ਸਿੰਘ ਹਰਦੋ ਝੰਡੇ ਹੋਣ ਜਾਂ ਬਿਹਾਰ ਦੇ ਕਿਸਾਨ ਆਗੂ ਅਰੁਣ ਸਿਨਹਾ ਹੋਣ, ਜਿਨ੍ਹਾਂ ਬਾਰੇ ਕਿਹਾ ਜਾ ਰਿਹਾ ਸੀ ਕਿ ਅਗਵਾਈ ਕਰਨਗੇ। ਤਾਂ ਫਾਈਵ ਰਿਵਰ ਹਾਰਟ ਐਸੋਸੀਏਸ਼ਨ ਦੀ ਟੀਮ ਵੀ ਜਿਹੜੀ ਹੈ ਉਹ ਵੀ ਇਸ ਵਕਤ ਮੌਜੂਦ ਹੈ, ਉਹਦੇ ਨਾਲ ਵੀ ਗੱਲਬਾਤ ਕਰਾਂਗੇ। ਹੋਰ ਬਹੁਤ ਸਾਰੇ ਦੂਜੀ ਕਤਾਰ ਦੇ ਆਗੂ ਜਿਹੜੇ ਨੇ ਇੱਥੇ ਸ਼ਾਮਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਆਖਰ ਕਿੰਨੀ ਕੁ ਤਿਆਰੀ ਹੈ, ਕਿੰਨੀ ਲੰਮੀ ਤਿਆਰੀ ਖਿੱਚ ਕੇ ਆਏ ਨੇ। ਤਾਂ ਇੱਕ ਵੱਡੀ ਤਿਆਰੀ ਦੇ ਵਿੱਚ ਕਿਸਾਨ ਪਹੁੰਚੇ ਨੇ, ਤਿਆਰੀ ਕਿਸ ਤਰ੍ਹਾਂ ਦੀ ਹੋਵੇਗੀ ਇਹ ਪੁੱਛਦੇ ਹਾਂ। ਸਿੰਘ ਸਾਹਿਬ, ਕਿੰਨੀ ਵੱਡੀ ਤਿਆਰੀ ਕਰਕੇ ਆਏ ਹੋ? ਕਿਉਂਕਿ ਜਗਜੀਤ ਸਿੰਘ ਡੱਲੇਵਾਲ ਨੂੰ ਅੱਜ 51 ਦਿਨ ਹੋ ਗਏ, ਸਰਕਾਰ ਨੇ ਗੱਲਬਾਤ ਲਈ ਕੋਈ ਕਦਮ ਅੱਗੇ ਨਹੀਂ ਵਧਾਇਆ, ਤਾਂ ਹੁਣ ਕਿੱਡੀ ਕੁ ਵੱਡੀ ਤਿਆਰੀ ਹੈ ਤੁਹਾਡੀ? ਤੁਹਾਨੂੰ ਵੀ ਲੰਮਾ ਟਾਈਮ ਬੈਠਣਾ ਪੈ ਸਕਦਾ।
ਸਾਡੀ ਫੁੱਲ ਤਿਆਰੀ ਹੈ ਜੀ। ਪ੍ਰਧਾਨ ਜੀ ਤੋਂ ਪਹਿਲਾਂ ਮਰਾਂਗੇ ਅਸੀਂ, ਜਿਹੜਾ ਕਿ ਅਸੀਂ ਧਿਆ ਕੇ ਤੁਰੇ ਹਾਂ। ਜਿਹੜਾ ਸਾਡਾ ਪ੍ਰਧਾਨ ਹੈ, ਸਾਡਾ ਪ੍ਰਧਾਨ ਹੀ ਮਰ ਗਿਆ ਤਾਂ ਸਾਡਾ ਕੀ ਪਿੱਛੇ ਰਹੂਗਾ? ਸਾਰੇ ਇਹ ਆਲ ਇੰਡੀਆ ਲਈ ਪ੍ਰਧਾਨ ਲੜਾਈ ਲੜ ਰਿਹਾ ਹੈ। ਅਸੀਂ ਜਿਹੜਾ ਪ੍ਰਧਾਨ ਤੋਂ ਪਹਿਲਾਂ ਮਰਾਂਗੇ, ਜਿਹੜਾ ਅੱਜ ਅਸੀਂ ਜ਼ੀਰੋ ਲੈਵਲ ਤੇ ਜਿਹੜਾ ਅਸੀਂ ਆ ਕੇ ਮਰਨ ਵਰਤ ਇੱਥੇ ਬੈਠੇ ਹਾਂ, 111 ਜਥੇਬੰਦੀ ਜਿਹੜੇ ਬੈਠੇ।
ਤਾਂ ਬਾਬਾ ਜੀ, ਤੁਹਾਡੀ ਉਮਰ ਕਿੰਨੀ ਹੈ? ਨਾਮ ਵੀ ਦੱਸ ਦਿਓ, ਉਮਰ ਵੀ ਦੱਸ ਦਿਓ।
ਮੈਂ ਸੁਖਦੇਵ ਸਿੰਘ, ਪਿੰਡ ਕੋਟਲੀ ਕਲਾਂ, ਜ਼ਿਲ੍ਹਾ ਮਾਨਸਾ।
ਉਮਰ ਕਿੰਨੀ ਹੈ ਤੁਹਾਡੀ?
ਮਾਨਸਾ ਜ਼ਿਲ੍ਹਾ, ਮੈਂ ਜਨਰਲ ਸਕੱਤਰ ਹਾਂ। ਉਮਰ ਹੈ ਮੇਰੀ 75 ਸਾਲ ਦੀ। ਹਾਂ ਕਿ ਅਸੀਂ ਸਾਡਾ ਜਰਨੈਲ ਬੈਠਾ ਹੈ ਸਾਰੀ ਦੁਨੀਆ ਦੀ ਖਾਤਰ, ਅਸੀਂ ਵੀ ਉਹਦੇ ਖਾਤਰ ਕੁਛ ਨਾ ਕੁਛ ਕਰ ਸਕਦੇ ਹਾਂ। ਅਸੀਂ ਇੱਥੇ ਰੋਟੀਆਂ ਖਾਣ ਨਹੀਂ ਆਏ, ਅਸੀਂ ਕਿਸਾਨਾਂ ਦੀਆਂ, ਸਾਰੀਆਂ ਜਨਤਾ ਦੀਆਂ ਮੰਗਾਂ ਮਨਾਉਣ ਦੀ ਖਾਤਰ ਆਏ ਹਾਂ।
ਸਾਡਾ ਪਿਛਲਾ ਇਤਿਹਾਸ ਦੱਸਦਾ ਹੈ, ਸਾਡੇ ਬਾਪੂ ਗੁਰੂ ਗੋਬਿੰਦ ਸਿੰਘ ਨੇ, ਬਾਬੇ ਨਾਨਕ ਨੇ ਜੋ ਵੀ ਪੂਰਨੇ ਪਾਏ ਹੈ, ਅਸੀਂ ਉਹਨਾਂ ਪੂਰਨਿਆਂ 'ਤੇ ਚੱਲਾਂਗੇ, ਅਸੀਂ ਪਿੱਛੇ ਨਹੀਂ ਹਟਾਂਗੇ। ਜਿੰਨੀ ਮਰਜ਼ੀ ਹੈ ਸਾਡੇ 'ਤੇ ਤਸ਼ੱਦਦ ਕਰਨ, ਸਾਨੂੰ ਜੇਲ੍ਹਾਂ 'ਚ ਲੈ ਜਾਣ, ਸਰਕਾਰ ਜਿਹੜਾ ਮਰਜ਼ੀ ਆਪਦਾ ਯਤਨ ਕਰ ਲੇ, ਪਰ ਅਸੀਂ ਇੱਥੋਂ ਉੱਠਣਾ ਨਹੀਂ। ਹੁਣ ਮਰਨ ਵਰਤ 'ਤੇ ਬੈਠਾਂਗੇ, ਜਾਨ ਦੇ ਦਿਆਂਗੇ।
ਤਾਂ ਚਾਹੇ ਨੌਜਵਾਨ ਹੋਣ ਜਾਂ 75 ਸਾਲ ਦੇ ਬਾਬੇ ਹੋਣ, ਤਾਂ ਵੱਡੀ ਤਿਆਰੀ ਕਰਕੇ ਆਏ ਨੇ, ਮਾਨਸਿਕ ਤੌਰ ਉੱਤੇ ਬਹੁਤ ਮਜ਼ਬੂਤ ਨੇ ਜਿਹੜੇ ਉਹ ਦਿਖਾਈ ਦੇ ਰਹੇ ਨੇ। ਬਹੁਤ ਸਾਰੇ ਬਜ਼ੁਰਗ ਨੇ ਵਿੱਚ ਜਿਨ੍ਹਾਂ ਦੀ ਉਮਰ 75 ਸਾਲ ਤੋਂ ਪਾਰ ਵੀ ਹੋਵੇਗੀ। ਤਾਂ ਇੱਕ ਵੱਡੀ ਤਿਆਰੀ ਜਿਹੜੀ ਹੈ ਕਿਸਾਨ ਆਗੂਆਂ ਦੀ ਹੈ। ਮੈਂ ਕਹੂੰਗਾ ਇੱਕ ਇੱਕ ਕਰਕੇ ਤਸਵੀਰਾਂ ਦਿਖਾ ਦਿੱਤੀਆਂ ਜਾਣ ਕਿ ਕਿਸ ਤਰ੍ਹਾਂ ਦੇ ਨਾਲ 70-70 ਸਾਲ ਦੇ, 80-80 ਸਾਲ ਦੇ ਬਾਬੇ ਜਿਹੜੇ ਨੇ ਉਹ ਮੈਦਾਨੇ ਜੰਗ ਵਿੱਚ ਡਟੇ ਨੇ, ਭੁੱਖ ਹੜਤਾਲ ਤੇ ਬੈਠੇ ਨੇ, ਮਰਨ ਵਰਤ ਤੇ ਬੈਠੇ ਨੇ। ਤਾਂ ਜਦੋਂ ਅਸੀਂ ਕਿਸਾਨਾਂ ਨਾਲ ਗੱਲਬਾਤ ਕਰ ਰਹੇ ਸੀ ਤਾਂ ਉਹਨਾਂ ਆਪਣੇ ਪੁਰਾਤਨ ਵਿਰਸੇ ਦੀ ਗੱਲ ਕੀਤੀ ਹੈ ਕਿ ਅਸੀਂ ਸ਼ਹਾਦਤਾਂ ਦੇ ਵਿੱਚੋਂ ਪੈਦਾ ਹੋਏ ਹਾਂ, ਗੁਰੂ ਗੋਬਿੰਦ ਸਿੰਘ ਦੀ ਪ੍ਰੇਰਣਾ ਹੈ ਸਾਨੂੰ, ਸਾਨੂੰ ਗੁਰਬਾਣੀ ਤੋਂ ਪ੍ਰੇਰਣਾ ਮਿਲਦੀ ਹੈ, ਤਾਂ ਹੀ ਅਸੀਂ ਜਿਹੜਾ ਮਰਨ ਦਾ ਅੱਗੇ ਹੋ ਕੇ ਜਜ਼ਬਾ ਰੱਖਦੇ ਹਾਂ। ਤਾਂ ਇਹ ਉਹ ਕਿਸਾਨ ਨੇ, ਤਮਾਮ ਕਿਸਾਨ ਬੈਠੇ ਨੇ, ਇੱਕ ਹੋਰ ਬੇਹੱਦ ਬਜ਼ੁਰਗ ਕਿਸਾਨ ਨੇ, ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ, ਨਾਂ ਪੁੱਛਦੇ ਹਾਂ ਤੇ ਉਮਰ ਵੀ ਪੁੱਛਦੇ ਹਾਂ। ਸਿੰਘ ਸਾਹਿਬ, ਇੱਕ ਤਾਂ ਆਪਣਾ ਨਾਂ ਦੱਸੋ, ਕੀ ਨਾਂ ਹੈ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਾਘ ਸਿੰਘ, ਪਿੰਡ ਮਾਖਾ।
ਉਮਰ ਕਿੰਨੀ ਹੈ? ਉਮਰ ਵੀ ਦੱਸ।
ਉਮਰ ਮੇਰੀ ਜੀ 80 ਸਾਲ ਤੋਂ 1 ਸਾਲ ਘੱਟ ਹੈਗੀ, ਤੇ ਪਰ ਹੁਣ ਕਰੀਏ ਕਿ ਫਿਰ ਬੱਚੇ ਨਹੀਂ ਪੜ੍ਹਦੇ ਜੇ ਇੱਥੇ ਨਹੀਂ ਆਉਂਦੇ ਤਾਂ। ਅਸਲ ਸਾਡਾ ਫਰਜ਼ ਇਹੀ ਹੈ ਵੀ ਸਾਡੇ ਬੱਚੇ ਸੁਖੀ ਰਹਿਣ। 80 ਸਾਡੀ ਜੇ ਜ਼ਿੰਦਗੀ ਜਾਂਦੀ ਹੈ ਵਗ ਜੇ, ਕੋਈ ਪਰਵਾਹ ਨਹੀਂ,
ਇਹ ਪ੍ਰੇਰਨਾ ਹੁਣ ਮਾਨਸਿਕ ਤੌਰ ਤੇ ਪ੍ਰੇਰਨਾ ਲੈ ਕੇ ਆਏ ਹੋ ਕਿ ਹੁਣ ਪਿੱਛੇ ਨਹੀਂ ਹਟਣਾ, ਚਾਹੇ ਸ਼ਹਾਦਤ ਹੋ ਜਾਵੇ?
ਕੁਝ ਵੀ ਹੋ ਜਾਵੇ ਜੀ, ਪਿੱਛੇ ਨਹੀਂ ਹਟਾਂਗੇ। ਹੁਣ ਬਹੁਤ ਚਿਰ ਹੋ ਗਿਆ ਦੇਖੀ ਜਾਂਦੇ ਨੂੰ, ਸਾਲ ਹੀ ਹੋਣ ਵਾਲਾ ਬਸ, ਤੇ ਪਿੱਛੇ ਨਹੀਂ ਹਟਾਂਗੇ। ਹੁਣ ਸਾਡੀ ਜ਼ਿੰਦਗੀ ਲੱਗ ਜੂ ਲੱਗ ਜੇ, ਕੋਈ ਪਰਵਾਹ ਨਹੀਂ ਹੈਗੀ।
ਤਾਂ 80 ਸਾਲ ਦੇ ਬਾਬੇ, 75 ਸਾਲ ਦੇ ਬਾਬੇ, ਇਹ ਇੱਕ ਕਹਾਣੀ ਗਦਰੀ ਬਾਬਿਆਂ ਦੇ ਨਾਲ ਵੀ ਜੁੜਦੀ ਹੈ। ਜਦੋਂ ਅਮਰੀਕਾ ਤੋਂ ਚੱਲ ਕੇ ਗਦਰੀ ਬਾਬੇ ਹਿੰਦੁਸਤਾਨ ਦੀ ਜੰਗੇ ਆਜ਼ਾਦੀ ਲਈ ਭਾਰਤ ਪਹੁੰਚਦੇ ਨੇ ਤਾਂ ਵੱਡਾ ਸੰਘਰਸ਼ ਹੋਵੇਗਾ। ਇਸ ਵਾਰ ਆਰ ਪਾਰ ਦੀ ਲੜਾਈ ਲੜਨ ਦੇ ਮੂਡ ਵਿੱਚ ਨੇ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ। 80-80 ਸਾਲ ਦੇ ਬਾਬੇ ਜਦੋਂ ਮੈਦਾਨ ਦੇ ਵਿੱਚ ਡਟਦੇ ਨੇ ਤਾਂ ਨੌਜਵਾਨਾਂ ਨੂੰ ਵੀ ਇਸ ਗੱਲ ਤੋਂ ਪ੍ਰੇਰਨਾ ਮਿਲਦੀ ਹੈ ਕਿ ਸੰਘਰਸ਼ ਕਿੱਦਾਂ ਲੜਿਆ ਜਾਣਾ। ਇੱਕ ਹੋਰ ਬਜ਼ੁਰਗ ਨੇ, ਗੱਲਬਾਤ ਕਰਦੇ ਹਾਂ। ਬਜ਼ੁਰਗੋ, ਪਹਿਲਾਂ ਤਾਂ ਨਾਂ ਦੱਸੋ।
ਬਹਾਦਰ ਸਿੰਘ ਆ ਜੀ।
ਉਮਰ ਕਿੰਨੀ ਹੈ ਜੀ?
ਉਮਰ 75 ਸਾਲ ਹੈ ਜੀ।
ਤਾਂ ਮਾਨਸਿਕ ਤੌਰ ਤੇ ਤਿਆਰ ਹੋ ਕੇ ਆਏ ਹੋ, ਘਰਦਿਆਂ ਨੂੰ ਦੱਸਤਾ ਕਿ ਹੁਣ?
ਆ ਤਿਆਰ ਹੋ ਕੇ ਆਏ ਹਾਂ, ਦੱਸੇ ਤਾਂ ਕਈ ਦਿਨ ਹੋ ਗਏ। ਬਾਕੀ ਵਸੀਅਤ ਵਸੂਤ ਤਾਂ ਮੇਰੀ ਕਾਫੀ ਸਾਲ ਦੀ ਕਰਾਈ ਹੈ, ਤਾਂ ਵਸੀਅਤਾਂ ਤਾਂ ਲੋਕਾਂ ਦੇ ਵੀ ਮੈਂ ਨਹੀਂ ਕਰਾਈ, ਨਹੀਂ ਕਹੀ ਨਹੀਂ, ਤੇ ਜਿਹੜੇ ਪਰਮਿਸ਼ਨ ਨੇ ਦੇਣੇ ਆ ਦਾਣੇ, ਬਾਕੀ ਆਜ ਚੰਗੀ ਹੋਵੇ ਠੀਕ ਹੈ ਉਹ ਵੀ। ਤੇ ਵਸੀਅਤ ਕਈ ਕਈ ਕਹਿੰਦੇ ਵਸੀਅਤ ਨਹੀਂ ਕਰਾਈ, ਸਭ ਕੁਝ ਵਸੀਅਤ ਕਰਾਈ ਹੋਈ ਹੈ।
ਸਫ਼ਰ ਪੈਂਡਾ ਬਹੁਤ ਔਖਾ ਹੈ। ਮਰਨ ਵਰਤ ਤੇ ਜਗਜੀਤ ਸਿੰਘ ਡੱਲੇਵਾਲ ਬੈਠੇ ਨੇ। ਇੱਕ ਜਰਨੈਲ ਜਿਹੜਾ ਹੈ ਦਰਸ਼ਨ ਸਿੰਘ ਫੇਰੂਮਾਨ, ਉਹਦੀ ਸ਼ਹਾਦਤ ਹੁੰਦੀ ਹੈ ਬੀਤੇ ਸਮੇਂ ਦੇ ਵਿੱਚ।
ਠੀਕ ਹੈ, ਹਾਂ।
ਤਾਂ ਉਸ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਦੀ ਸ਼ਹਾਦਤ ਦੇਖੀ ਜਾ ਰਹੀ ਸੀ ਕਿ ਉਹ ਸ਼ਹਾਦਤ ਦੇਣਗੇ, ਫੇਰੂ ਮਾਨ ਦੇ ਨਕਸ਼ੇ ਕਦਮ ਉੱਤੇ ਚੱਲਣਗੇ। ਕੀ ਤੁਸੀਂ ਵੀ ਹੁਣ ਇਹਨਾਂ ਦੋ ਜਰਨੈਲਾਂ ਤੋਂ ਪ੍ਰੇਰਨਾ ਲੈ ਕੇ ਅੱਗੇ ਵਧੇ ਹੋ?
ਹਾਂਜੀ ਹਾਂ, ਇਹ ਤਾਂ ਹੁਣ ਸਾਨੂੰ ਮਤਲਬ ਦੇਣੀ ਪੈਣੀ ਸਜ਼ਾ ਤਾਂ, ਜਦੋਂ ਸਾਨੂੰ ਸਰਕਾਰ ਛੱਡ ਹੀ ਨਹੀਂ ਰਹੀ, ਸਾਥੋਂ ਜ਼ਮੀਨਾਂ ਖੋਹਦੀ, ਜ਼ਮੀਨਾਂ ਦਾ ਮਤਲਬ ਕਿਸੇ ਲੋਟ ਵੀ ਨਹੀਂ ਖੋਹਣ ਦਿੰਦੇ। ਸਾਡੇ ਫਿਰ ਅਸੀਂ ਸਾਡੇ ਜਿਉਂਦੇ ਹੀ ਮਰ ਜਾਂਗੇ, ਸਾਡੀਆਂ ਜ਼ਮੀਨਾਂ ਖੁੱਸ ਗਈਆਂ ਤਾਂ। ਜਿਉਂਦੇ ਮਰਨ ਨੂੰ ਅਸੀਂ ਕਹਿੰਦੇ ਵੀ ਮਰ ਤਾਂ ਜਾਣਾ ਹੀ ਹੈ। ਜਿਵੇਂ ਗੁਰੂ ਸਾਹਿਬ ਨੇ ਕਿਹਾ ਸੀ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਨੇ ਵੀ ਮੌਤ ਦਾ ਤਾਂ ਕੋਈ ਡਰ ਹੀ ਨਹੀਂ, ਮੌਤ ਤਾਂ ਕੋਈ ਚੀਜ਼ ਹੀ ਨਹੀਂ, ਇਹ ਤਾਂ ਸਭ ਤੇ ਆਉਣੀ ਹੈ, ਇਹ ਤੋਂ ਕੋਈ ਡਰ ਨਹੀਂ। ਜੇ ਅਸੀਂ ਮਰਾਂਗੇ ਤਾਂ ਬੜੀ ਪ੍ਰੇਰਨਾ ਮਿਲੂ, ਬੱਚਿਆਂ ਨੂੰ ਵੀ ਮਿਲੂ, ਬਜ਼ੁਰਗਾਂ ਨੂੰ ਵੀ ਮਿਲੂ ਵੀ ਆਪ ਯਾਰ ਇੱਥੇ ਬੈਠੇ ਵੀ ਮਰ ਗਏ। ਇਹ ਪ੍ਰੇਰਨਾ ਦਾ ਸਾਧਨ ਹੈ। ਡੱਲੇਵਾਲ ਸਾਹਿਬ, ਹੁਣ ਡੱਲੇਵਾਲ ਸਾਹਿਬ ਸਾਡੀ ਖਾਤਰ ਬੈਠਾ ਕਿ ਉਹ ਕੋਈ ਇਕੱਲੇ ਦਾ ਉਹ ਕਰ ਜੇਕਰ ਦੁਨੀਆ ਬੇਸ਼ਰਮੀ ਧਾਰੀ ਬੈਠੀ ਹੈ ਜੀ ਨਹੀਂ ਆਉਂਦੀ, ਜਾਂ ਜਿਹੜੇ ਜਥੇਬੰਦੀਆਂ ਨਹੀਂ ਆਉਂਦੀਆਂ, ਜਦੋਂ ਕੰਮ ਤਾਂ ਸਾਡਾ ਹੈ, ਇਹ ਕਿਸਾਨਾਂ ਦਾ ਕੰਮ ਹੈ ਮੇਨ, ਸਾਰਿਆਂ ਦਾ ਹੀ ਆ ਗਿਆ ਹੁਣ ਤਾਂ। ਜੇ ਸੋਚਣ ਤਾਂ ਵਿੱਚ ਤੁਹਾਡਾ ਵੀ ਜਿਹੜਾ ਰੋਟੀ ਖਾਂਦੇ ਸਭ ਦੇ। ਹੁਣ ਇਹ ਚੀਜ਼ਾਂ ਨੇ ਮਤਲਬ ਸਰਕਾਰ ਤਾਂ ਇੱਕ ਸਾਨੂੰ ਕਹਿੰਦੀ ਵੀ ਇਹ ਯਾਰ ਦੇ ਜ਼ਮੀਨਾਂ ਲੈਣ ਤੇ।
ਤਾਂ ਧਰਨੇ ਉੱਤੇ ਬੈਠੇ ਕਿਸਾਨ ਆਗੂ, ਚਾਹੇ 70 ਸਾਲ ਦੇ ਹੋਣ, 75 ਦੇ ਜਾਂ 80 ਸਾਲ ਦੇ, ਉਹਨਾਂ ਨੇ ਉਹਨਾਂ ਕਿਸਾਨ ਜਥੇਬੰਦੀਆਂ ਨੂੰ ਵੀ ਮਿਹਣਾ ਮਾਰਿਆ ਹੈ ਜਿਹੜੀਆਂ ਫਿਲਹਾਲ ਮੋਰਚੇ ਦੇ ਵਿੱਚ ਨਹੀਂ ਹਨ, ਸਿਰਫ ਗੱਲਬਾਤ ਚੱਲ ਰਹੀ ਹੈ। ਤਾਂ ਇੱਕ ਵੱਡੀ ਲੜਾਈ ਦੇ ਲਈ ਕਿਸਾਨ ਜਿਹੜੇ ਨੇ ਉਹ ਤਿਆਰ ਹੋ ਕੇ Khanauri Border ਦੇ ਉੱਤੇ ਮਰਨ ਵਰਤ ਉੱਤੇ ਬੈਠੇ ਨੇ। ਤੁਸੀਂ unmute ਦੇ ਨਾਲ ਲਗਾਤਾਰ ਜੁੜੇ ਰਹੋ। ਅਸੀਂ ਖਨੌਰੀ ਦਾਤਾ ਸਿੰਘ ਵਾਲਾ ਬਾਰਡਰ ਤੋਂ ਪਲ ਪਲ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ।